ਦੋ ਤਿੰਨ ਦਿਨਾਂ ਦੇ ਲਈ A T M ਰਹਿਣਗੇ ਬੰਦ, ਸ਼ੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਇਹ ਮੈਸੇਜ। ਜਾਣੋ ਕੀ ਹੈ ਇਸ ਵਾਇਰਲ ਮੈਸੇਜ ਦੀ ਅਸਲ ਸੱਚਾਈ। ਜੀ ਹਾਂ, WhatsApp ਦੇ ਉੱਤੇ ਇੱਕ ਝੂਠਾ ਸੁਨੇਹਾ ਕਾਫੀ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਗਿਆ ਹੈਗਾ ਕਿ ਦੋ ਤਿੰਨ ਦਿਨਾਂ ਦੇ ਲਈ A T M ਜਿਹੜੇ ਕਿ ਬੰਦ ਰਹਿਣਗੇ। ਤਾਂ ਲੋਕ ਕਾਫੀ ਘਬਰਾ ਗਏ ਨੇ ਕਿ ਦੋ ਤਿੰਨ ਦਿਨਾਂ ਦੇ ਲਈ A T M ਬੰਦ ਰਹਿਣਗੇ। ਤਾਂ ਇਸ ਮੈਸੇਜ ਨੂੰ ਲੋਕਾਂ ਦੇ ਵੱਲੋਂ ਕਾਫੀ ਫਾਰਵਰਡ ਵੀ ਕੀਤੇ ਜਾ ਰਹੇ ਨੇ। ਤਾਂ ਸਰਕਾਰ ਨੇ ਇਸ ਦਾਅਵੇ ਦੀ ਤੱਥਾਂ ਦੀ ਜਾਂਚ ਕੀਤੀ ਹੈ ਅਤੇ ਇਸ ਨੂੰ ਜਾਲੀ ਪਾਇਆ ਗਿਆ। ਜੀ ਹਾਂ, ਇਹ ਮੈਸੇਜ ਬਿਲਕੁਲ ਹੀ ਨਕਲੀ ਹੈਗਾ। A T M ਬੰਦ ਰਹਿਣ ਦੀ ਖਬਰ ਪੂਰੀ ਤਰ੍ਹਾਂ ਦੇ ਨਾਲ ਝੂਠੀ ਹੈ ਤੇ ਇਹ ਆਮ ਦੇ ਵਾਂਗ ਹੀ ਕੰਮ ਕਰਦੇ ਰਹਿਣਗੇ। ਯਾਨੀ ਕਿ A T M ਵਾਲਾ ਇਹ ਵਾਇਰਲ ਮੈਸੇਜ ਬਿਲਕੁਲ ਹੀ ਝੂਠਾ ਹੈਗਾ। ਸਰਕਾਰ ਨੇ ਲੋਕਾਂ ਦੇ ਦੱਸਦੇ ਕਿ ਸਰਕਾਰ ਨੇ ਲੋਕਾਂ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਦੇ ਵਿਚਕਾਰ ਗੈਰ ਪ੍ਰਮਾਣਿਤ ਸੰਦੇਸ਼ਾਂ ਨੂੰ ਸਾਂਝਾ ਕਰਨ ਤੋਂ ਬਚਣ ਦੀ ਅਪੀਲ ਵੀ ਕੀਤੀ ਹੈ। ਦੱਸ ਦਈਏ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ P I B ਦੇ ਫੈਕਟ ਚੈੱਕ ਯੂਨਿਟ ਨੇ ਪੋਸਟ ਕੀਤਾ ਹੈਗਾ ਕਿ ਕੀ A T M ਬੰਦ ਹਨ? ਇੱਕ ਵਾਇਰਲ WhatsApp ਸੁਨੇਹੇ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਹੈਗਾ ਕਿ A T M ਜਿਹੜਾ ਕਿ ਦੋ ਤਿੰਨ ਦਿਨਾਂ ਦੇ ਲਈ ਬੰਦ ਰਹਿਣਗੇ। ਇਹ ਸੁਨੇਹਾ ਨਕਲੀ ਹੈਗਾ। A T M ਆਮ ਦੇ ਵਾਂਗ ਹੀ ਕੰਮ ਕਰਦੇ ਰਹਿਣਗੇ। ਗੈਰ ਪ੍ਰਮਾਣਿਤ ਸੁਨੇਹੇ ਸਾਂਝੇ ਨਾ ਕਰੋ। ਦਰਅਸਲ ਇਸ ਤਰ੍ਹਾਂ ਦੇ ਝੂਠੇ ਸੁਨੇਹਿਆਂ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲਣ ਦੀ ਸੰਭਾਵਨਾ ਹੁੰਦੀ ਹੈ। ਇਸ ਦੇ ਨਾਲ ਲੋਕਾਂ ਦੇ ਵਿੱਚ ਲੰਬੀਆਂ ਕਤਾਰਾਂ ਲੱਗ ਸਕਦੀਆਂ ਨੇ। ਮਾਰਕੀਟ ਦੇ ਵਿੱਚ A T M ਦੇ, ਬੈਂਕਾਂ ਦੇ ਬਾਹਰ ਜਿਹੜੀ ਕਿ ਲੰਬੀਆਂ ਲਾਈਨਾਂ ਲੱਗ ਸਕਦੀਆਂ ਨੇ। ਲੋਕ ਆਪਣੇ ਜ਼ਰੂਰਤ ਦੇ ਮੁਤਾਬਕ ਪੈਸੇ ਕਢਵਾਉਣਾ ਕਢਵਾਉਣ ਲਈ ਜਿਹੜੀ ਕੀ ਆ ਲਾਈਨਾਂ ਲਗਾ ਸਕਦੇ ਨੇ। ਪਰ ਇਸ ਲਈ ਇਹ ਮਹੱਤਵਪੂਰਨ ਹੈ ਕਿ ਉਪਭੋਗਤਾ ਅਜਿਹੇ ਦਾਅਵਿਆਂ ਨੂੰ ਅੱਗੇ ਭੇਜਣ ਤੋਂ ਪਹਿਲਾਂ ਸਿੱਧੇ ਬੈਂਕ ਦੇ ਨਾਲ ਪੁਸ਼ਟੀ ਕਰਨ ਕਿ ਬੈਂਕ ਇਹਨਾਂ ਨੂੰ ਸਹੀ ਜਵਾਬ ਦੇ ਸਕਦੇ ਨੇ, ਕਿਉਂਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਹੁੰਦਾ ਹੈਗਾ ਉਹ ਆਰ ਬੀ ਆਈ ਦੇ ਦੁਆਰਾ ਜਾਂ ਫਿਰ ਬੈਂਕਾਂ ਦੇ ਕੋਲ ਆਉਂਦਾ ਹੈ, ਫਿਰ ਆਮ ਲੋਕਾਂ ਜਨਤਾ ਤੱਕ ਪਹੁੰਚਦੀ ਹੈ। ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਝੂਠੇ ਬਿਰਤਾਂਤ ਸਿਰਜੇ ਜਾ ਰਹੇ ਨੇ, ਪਰ ਲੋਕਾਂ ਨੂੰ ਜੋ ਕਿ ਸੰਜਮ ਰੱਖਣ ਦੀ ਲੋੜ ਹੈਗੀ ਹੈ। ਭਾਰਤ ਦੇ ਪ੍ਰੈਸ ਇਨਫੋਰਮੇਸ਼ਨ ਬਿਊਰੋ P I B ਨੇ ਪਾਕਿਸਤਾਨ ਆਧਾਰਿਤ ਹੈਂਡਲਾਂ ਦੇ ਦੁਆਰਾ ਫੈਲਾਏ ਜਾ ਰਹੇ ਕਈ ਦਾਅਵਿਆਂ ਨੂੰ ਖਾਰਜ ਕੀਤਾ ਹੈ। ਅੱਠ ਮਈ ਨੂੰ ਰਾਤ ਦਸ ਵਜੇ ਤੋਂ ਨੌਂ ਮਈ ਤੱਕ ਸਵੇਰੇ ਸਾਢੇ ਛੇ ਵਜੇ ਦੇ ਵਿਚਕਾਰ P I B ਦੁਆਰਾ ਘੱਟੋ-ਘੱਟ ਅੱਠ ਵਾਇਰਲ ਵੀਡੀਓ ਅਤੇ ਪੋਸਟਾਂ ਦੀ ਤੱਥ ਜਾਂਚ ਕੀਤੀ ਹੈ। ਇਹਨਾਂ ਦੇ ਵਿੱਚ ਇੱਕ ਵਾਇਰਲ ਵੀਡੀਓ ਸ਼ਾਮਿਲ ਹੈ ਜਿਸ ਦੇ ਵਿੱਚ ਪੰਜਾਬ ਦੇ ਜਲੰਧਰ ਦੇ ਵਿੱਚ ਡਰੋਨ ਹਮਲੇ ਦਾ ਦਾਅਵਾ ਕੀਤਾ ਗਿਆ ਸੀ, ਜੋ ਅਸਲ ਦੇ ਵਿੱਚ ਖੇਤਾਂ ਦੇ ਵਿੱਚ ਲੱਗੀ ਅੱਗ ਸੀਗੀ। ਤਾਂ ਦੱਸ ਦਈਏ ਕਿ ਪ੍ਰੈਸ ਇਨਫੋਰਮੇਸ਼ਨ ਬਿਊਰੋ P I B ਨੇ ਇੱਕ ਵਾਇਰਲ WhatsApp ਸੁਨੇਹੇ ਦਾ ਖੰਡਨ ਕੀਤਾ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ A T M ਦੋ ਤਿੰਨ ਦਿਨਾਂ ਦੇ ਲਈ ਬੰਦ ਰਹਿਣ ਦਾ ਝੂਠਾ ਦਾਅਵਾ ਕੀਤਾ ਗਿਆ। ਇੱਕ ਟਵੀਟ ਦੇ ਵਿੱਚ P I B ਤੱਥ ਜਾਂਚ ਨੇ ਕਿਹਾ ਹੈਗਾ ਕਿ ਇਹ ਸੁਨੇਹਾ ਜਾਲੀ ਹੈ ਅਤੇ ਜਨਤਾ ਨੂੰ ਭਰੋਸਾ ਦਿੱਤਾ ਗਿਆ ਹੈਗਾ ਕਿ A T M ਜਿਹੜੇ ਕਿ ਰੋਜ਼ਾਨਾ ਆਮ ਦੇ ਵਾਂਗ ਹੀ ਕੰਮ ਕਰਦੇ ਰਹਿਣਗੇ। ਇਸ ਗੁੰਮਰਾਹਕੁਨ ਸੰਦੇਸ਼ ਜੋ ਕਿ ਪ੍ਰਸਿੱਧ ਮੈਸੇਜਿੰਗ ਪਲੇਟਫਾਰਮ ਦੇ ਉੱਤੇ ਵਿਆਪਕ ਤੌਰ ਦੇ ਉੱਤੇ ਘੁੰਮ ਰਿਹਾ ਹੈ, ਤੇ ਉਹ ਦੱਸ ਦਈਏ ਕਿ ਕੁਝ ਉਪਭੋਗਤਾਵਾਂ ਦੇ ਵਿੱਚ ਨਕਲੀ ਤੱਕ ਉਹਨਾਂ ਦੀ ਪਹੁੰਚ ਬਾਰੇ ਚਿੰਤਾ ਪੈਦਾ ਕਰ ਦਿੱਤੀ ਹੈ। ਹਾਲਾਂਕਿ ਪੀਆਈਬੀ ਨੇ ਨਾਗਰਿਕਾਂ ਨੂੰ ਇਸ ਜਾਣਕਾਰੀ ਨੂੰ ਨਜ਼ਰਅੰਦਾਜ਼ ਕਰਨ ਅਤੇ ਅਜਿਹੇ ਗੈਰ ਪ੍ਰਮਾਣਿਤ ਸੰਦੇਸ਼ਾਂ ਨੂੰ ਅੱਗੇ ਸਾਂਝਾ ਨਾ ਕਰਨ ਦੀ ਵੀ ਅਪੀਲ ਕੀਤੀ ਹੈ।